ਬਹੁਤ ਔਖਾ ਆ, ਕੱਲਾ ਕੱਲਾ ਪੁੱਤ ਹੈ ਇਹਨਾਂ ਦਾ, ਔਰ ਮਤਲਬ ਇਹ ਤਾਂ ਸੁਣ ਕੇ ਸਾਨੂੰ ਜਿੰਨਾ ਧੱਕਾ ਲੱਗਿਆ।
ਦੇਖੋ, ਦੁਨੀਆ ਦੇ ਵਿੱਚ ਦੁੱਖ ਬਹੁਤ ਤਰ੍ਹਾਂ ਦੇ ਨੇ, ਪਰ ਇੱਕ ਬਾਪ ਨੂੰ ਜਦੋਂ ਆਪਣੇ ਬੇਟੇ ਦੀ ਅਰਥੀ ਨੂੰ ਮੋਢਾ ਦੇਣਾ ਪੈਂਦਾ ਨਾ, ਮੇਰਾ ਖਿਆਲ ਹੈ ਇਹ ਤੋਂ ਵੱਡਾ ਦੁੱਖ ਕੋਈ ਨਹੀਂ ਹੈਗਾ। ਤੇ ਉਹ ਤਾਂ ਹੁਣ ਸਾਡੇ ਅੰਕਲ ਕੇਪੀ ਸਾਹਿਬ ਜਾਣਦੇ ਵੀ ਉਹ ਅੰਦਰ ਉਹਨਾਂ ਦੇ ਕਿਹੜੇ-ਕਿਹੜੇ ਤੂਫਾਨ ਮੱਚਦੇ ਹੋਣਗੇ, ਵੀ ਉਹ ਸਮਾਂ ਹੱਥ ਨਹੀਂ ਆਉਂਦਾ ਵੀ ਮੈਂ ਜਾਣ ਨਾ ਦਿੰਦਾ ਜਾਂ ਮੈਂ ਰੋਕ ਲੈਂਦਾ ਜਾਂ ਮੈਂ ਨਾਲ ਚੱਲ ਜਾਂਦਾ ਜਾਂ ਹੋਰ ਕੋਈ ਨਾਲ ਹੁੰਦਾ, ਕਿਉਂਕਿ ਅਸੀਂ ਲੋਕ ਦੁੱਖ ਵੰਡਾ ਸਕਦੇ ਹਾਂ, ਪਰ ਜਿਹੜਾ ਦੁੱਖ ਉਹਨਾਂ ਨੂੰ ਹੈ ਉਹ ਸਾਰੀ ਜ਼ਿੰਦਗੀ ਦੇ ਲਈ, ਉਹ ਤਾਂ ਹੁਣ ਜਿਉਂਦੇ ਲਾਸ਼ ਵਾਲੀ ਗੱਲ ਹੈ ਉਹਨਾਂ ਦੀ ਤਾਂ।
ਤੁਸੀਂ ਬਹੁਤ ਨੇੜੇ ਆ ਪਰਿਵਾਰ ਦੇ, ਸੰਸਕਾਰ ਬਾਰੇ ਕੀ ਕਹਿ ਰਹੇ ਨੇ?
ਉਹ ਵੱਡੀ ਬੇਟੀ USA ਤੋਂ ਹੈ, ਉਹ ਵੀ ਹਲੇ ਫਲਾਈਟ ਵਿੱਚ ਹੈ, ਤੇ ਜਿਹੜੇ ਅੰਕਲ ਜੀ ਦੇ ਸਿਸਟਰ ਬ੍ਰਦਰ ਹੈਗੇ UK ਤੋਂ ਆ ਰਹੇ ਨੇ, ਉਹ ਵੀ ਹਲੇ ਫਲਾਈਟ ਵਿੱਚ ਨੇ। ਉਹਨਾਂ ਦੇ ਪਹੁੰਚਣ ਦੇ ਅਕੋਰਡਿੰਗ ਹੀ ਦੇਖ ਰਹੇ ਆ, ਸਲਾਹ ਕਰ ਰਹੇ ਆ ਵੀ ਕੱਲ ਦਾ ਰੱਖੀਏ, ਕਿਉਂਕਿ ਇਹ ਵੀ ਹੋ ਸਕਦਾ ਵੀ ਕੱਲ ਨੂੰ ਲੇਟ ਨਾ ਹੋ ਜਾਈਏ, ਨਹੀਂ ਤਾਂ ਫਿਰ ਪਰਸੋਂ ਤਾਂ ਪੱਕਾ ਰੱਖਣਗੇ। ਬਾਕੀ ਉਹ ਸਲਾਹ ਕਰਦੇ ਪਏ ਆ ਸਾਰੀ।